BJP ਲੀਡਰਾਂ ਦੇ ਬਿਆਨ ਕਾਫੀ ਸਾਹਮਣੇ ਆ ਰਹੇ ਨੇ। BJP leader ਸਾਫ਼ ਤੌਰ ਤੇ ਇਹ ਤੱਕ ਕਹਿ ਦਿੱਤਾ ਉਹਨਾਂ ਨੇ ਕਿ ਇਹਨਾਂ ਨੂੰ ਬੰਦਾ ਬਣਾ ਦਾਂਗੇ ਅਸੀਂ।
ਜਿਨ੍ਹਾਂ ਨੇ ਇਹ ਕਿਹਾ ਨਾ ਗੱਲ ਕਿ ਬੰਦਾ ਬਣਾ ਦਾਂਗੇ, ਉਹਨਾਂ 'ਚ ਸਭ ਤੋਂ ਪਹਿਲੇ ਨੰਬਰ ਤੇ Hansraj Hans ਜੀ ਆ। ਤੁਹਾਨੂੰ ਛਿੱਤਰਾਂ ਦੀ ਲੋੜ ਆ, ਤੁਹਾਨੂੰ ਛਿੱਤਰ ਮਾਰ ਮਾਰ ਕੇ ਮੈਂ ਭਜਾਉਣਾ। ਤੇਰਾ ਕੰਮ ਆ ਤੂੰਬੀ ਵਜਾਉਣਾ ਤੇ ਲੋਕਾਂ ਕੋਲ ਉਗਰਾਹੀ ਕਰਨੀ, ਪੈਸੇ ਲੈਣੇ, ਤੂੰ ਆਵੋ ਉਹ ਕੰਮ ਕਰੀ ਜਾ। ਤੂੰ ਇਹ ਭੂੰਡਾਂ ਦੀ ਖੱਖਰ ਚੋਂ ਤੂੰ ਕੀ ਲੈਣਾ? ਤੂੰ ਇਹਨਾਂ ਨੂੰ ਛੇੜ ਕੇ ਕੀ ਲੈਣਾ? ਜਿਹੜੇ ਪਹਿਲਾਂ ਹੀ ਬੰਦਾ ਦੁਖੀ ਹੋਵੇ ਨਾ, ਉਹਨੂੰ ਜਿੱਦਾਂ ਆਂਹਦੇ ਹੁੰਦੇ ਨਾ, ਇਹਦੀ ਦੁੱਖ ਦੀ ਰਗ ਦੇ ਉੱਤੇ ਹੱਥ ਨਾ ਰੱਖ ਦਿਓ ਕਦੇ। ਜਿਨ੍ਹਾਂ ਨੇ ਮੋਦੀ ਸਾਹਿਬ ਕੋਲ ਨਹੀਂ ਡਰੇ, ਜਿਹੜੇ ਸਰਕਾਰਾਂ ਕੋਲ ਨਹੀਂ ਡਰਦੇ, ਤੇਰੀ ਕਿੰਗ ਤੂੰਬੀ ਕੋਲ ਡਰ ਜਾਣਗੇ, ਤੇਰੇ ਹਾਰਮੋਨੀਅਮ ਤੋਂ?
ਨਾਲ ਹੀ ਨਾਲ ਇੱਕ ਨਾਂ jat mahasabha ਦੀ ਗੱਲ ਹੁੰਦੀ ਹੈ, sonia mann ਦਾ ਸਾਹਮਣੇ ਆਉਂਦਾ। ਹੁਣ ਤੁਸੀਂ ਕਿਹਾ ਕਿ ਕਿਸਾਨਾਂ ਦੇ ਨਾਲ ਆ ਅਸੀਂ, ਉਹ ਤਾਂ ਕਹਿ ਰਹੇ ਕਿ sonia mann ਕਹਿ ਰਹੇ ਕਿ ਉਹਨਾਂ ਨੇ ਤਾਂ ਕਹਿ ਰਹੇ ਕਿ sonia mann ਦੇ ਨਾਲ ਤਾਂ ਸਟੈਂਡ ਹੀ ਨਹੀਂ ਲਿਆ ਗਿਆ, ਉਹ ਤਾਂ ਇਕੱਲੇ ਚੱਲ ਗਏ ਸੀ ਕਹਿ ਰਹੇ ਕਿਸਾਨ।
sonia mann ਤੇ ਕਿਉਂ ਗਏ, ਕਿਉਂ ਗਈ ਇਕੱਲੇ ਉਹ? ਕਿਹਨੂੰ ਪੁੱਛ ਕੇ ਗਈ? TRP ਉਹਨੂੰ ਆਦਤ ਹੈ, ਜਿਹੜੇ ਬੰਬਿਓਂ ਹੋ ਜਾਂਦੇ ਨੇ, ਜਿਨ੍ਹਾਂ ਦੀਆਂ ਫੋਟੋ ਫਾਟੋ ਕਿਸੇ 'ਚ ਲੱਥ ਜਾਂਦੀਆਂ ਗਾਉਂਦਿਆਂ ਗਾਉਂਦਿਆਂ, ਉਹ TRP ਦਾ ਬੜਾ ਖਹਿੜਾ ਕਰਦੇ ਆ। ਅਸੀਂ ਉਹਦੀ ਇੱਜ਼ਤ ਕਰਦੇ ਸੀ, ਫਿਰ ਸਿਫਾਰਸ਼ਾਂ ਬੜੀਆਂ ਪਵਾਈਆਂ ਸੀ। ਉੱਦਣ ਦੀ ਜਿੱਦਣ ਦਾ ਕੱਢਿਆ ਇਹਨੂੰ ਬਾਹਰ, ਉੱਦਣ ਦਾ ਕਿਸਾਨਾਂ ਦੇ ਨਾਲ ਕੀ ਕਰ ਲਿਆ ਇਹਨੇ? ਕੋਈ ਦੱਸੋ ਨਾ ਵੀ ਇਹ ਗਈ ਮੁੜ ਕੇ ਦੁਬਾਰਾ ਖਨੌਰੀ ਬਾਰਡਰ ਜਾਂ ਸ਼ੰਭੂ ਬਾਰਡਰ ਜਾਂ 10 ਬੰਦੇ 10, ਓ ਕੋਈ ਗੋਲਾ ਨਹੀਂ ਵੱਜਾ ਇਹਨੂੰ।
ਪਰ ਉਹ ਤਸਵੀਰਾਂ ਦੇਖੀਆਂ ਹੋਣੀਆਂ, ਅੱਥਰੂ ਗੈਸ ਦੇ ਗੋਲੇ ਤੱਕ ਵੱਜੇ ਉਹਨਾਂ ਨੂੰ।
ਅੱਥਰੂ ਗੈਸ ਦਾ ਧੂੰਆਂ ਜਿੱਥੇ ਉੱਡਦਾ ਸੀ ਉੱਥੋਂ ਦੀ ਲੰਘ ਗਈ ਸੀ। ਉਹ ਛਿੱਕਾਂ ਛੁੱਕਾਂ ਹੋਈਆਂ ਜ਼ਰੂਰ,
ਪਰ ਤੁਹਾਡੇ ਨਾਲ ਤਾਂ ਕਹਿ ਰਹੇ ਕਿ ਗੱਲਬਾਤ ਸੀ।
ਅੱਧਾ ਘੰਟਾ ਵੀ ਨਹੀਂ ਮੈਂ ਤਾਂ ਲਾਇਆ। ਜਦੋਂ ਪਤਾ ਲੱਗਾ ਸੀ ਉਸ ਵੇਲੇ ਚਿੱਠੀ ਭੇਜਤੀ ਉਹਨੂੰ। ਮੈਂ ਕਿਹਾ ਜਦੋਂ ਤੇਰਾ ਠੀਕ ਹੋ ਜੇ ਸਿਸਟਮ ਉੱਪਰ ਵਾਲਾ, ਉਦੋਂ ਫੇਰ ਦੱਸਦੀ।
ਕੈਪਟਨ ਅਮਰਿੰਦਰ ਸਿੰਘ ਦਾ ਵਿਰੋਧ ਹੋਊਗਾ, ਮਹਾਰਾਣੀ ਪ੍ਰਨੀਤ ਕੌਰ ਦਾ ਵਿਰੋਧ ਹੋਊਗਾ। ਸਤਿ ਸ਼੍ਰੀ ਅਕਾਲ, my punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਜੈ ਵਰਮਾ। ਆਲ ਇੰਡੀਆ jatmahasabha ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਸਾਫ਼ ਤੌਰ ਤੇ ਕਿਹਾ ਗਿਆ ਕਿ BJP ਦਾ ਵਿਰੋਧ ਜਿਹੜਾ ਹੋਰ ਤਿੱਖਾ ਮੁੜ ਤੋਂ ਕੀਤਾ ਜਾਵੇਗਾ। ਹਾਲਾਂਕਿ ਹਰ ਵਾਰੀ ਗੱਲਾਂ ਹੁੰਦੀਆਂ ਨੇ ਤੇ BJP ਦਾ ਵਿਰੋਧ ਕਰਨ ਦੀ ਗੱਲ ਜਿਹੜੀ ਹੈ ਕੀਤੀ ਜਾਂਦੀ ਆ। ਹੁਣ ਗੱਲ ਕਰ ਲੈਂਦੇ ਹਾਂ ਕਿ ਹੁਣ ਚੋਣਾਂ ਵੀ ਨੇ ਸਿਰ ਤੇ ਔਰ ਕਿਸ ਤਰ੍ਹਾਂ ਦੇ ਨਾਲ ਹੁਣ ਵਿਰੋਧ ਕਰਨਗੇ।
ਤੁਸੀਂ ਗੱਲ ਕੀਤੀ, ਹਰ ਵਾਰੀ ਗੱਲ ਹੁੰਦੀ ਹੈ, ਹਾਲਾਂਕਿ BJP ਦਾ ਵਿਰੋਧ ਕਰੋਗੇ, ਹੁਣ ਚੋਣਾਂ ਵੀ ਨੇ, ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ, ਕਿਉਂਕਿ BJP ਲੀਡਰਾਂ ਦੇ ਬਿਆਨ ਕਾਫੀ ਸਾਹਮਣੇ ਆ ਰਹੇ ਨੇ, BJP leader ਸਾਫ਼ ਤੌਰ ਤੇ ਇਹ ਤੱਕ ਕਹਿ ਦਿੱਤਾ ਉਹਨਾਂ ਨੇ ਕਿ ਇਹਨਾਂ ਨੂੰ ਬੰਦਾ ਬਣਾ ਦਾਂਗੇ ਅਸੀਂ।
ਜਿਨ੍ਹਾਂ ਨੇ ਇਹ ਕਿਹਾ ਨਾ ਗੱਲ ਕਿ ਬੰਦਾ ਬਣਾ ਦਾਂਗੇ, ਉਹਨਾਂ 'ਚ ਸਭ ਤੋਂ ਪਹਿਲੇ ਨੰਬਰ ਤੇ Hansraj Hans ਜੀ ਆ, ਜਿਨ੍ਹਾਂ ਦਾ ਕੋਈ ਜੱਟਾਂ ਨਾਲ ਕਿਸਾਨਾਂ ਨਾਲ ਕੋਈ ਮਤਲਬ ਨਹੀਂ ਲੈਣਾ। ਤੇਰਾ ਕੰਮ ਆ ਤੂੰਬੀ ਵਜਾਉਣਾ ਤੇ ਲੋਕਾਂ ਕੋਲ ਉਗਰਾਹੀ ਕਰਨੀ, ਪੈਸੇ ਲੈਣੇ, ਤੂੰ ਉਹ ਕੰਮ ਕਰੀ ਜਾ। ਤੂੰ ਇਹ ਭੂੰਡਾਂ ਦੀ ਖੱਖਰ ਚੋਂ ਤੂੰ ਕੀ ਲੈਣਾ? ਤੂੰ ਇਹਨਾਂ ਨੂੰ ਛੇੜ ਕੇ ਕੀ ਲੈਣਾ? ਜਿਹੜੇ ਪਹਿਲਾਂ ਹੀ ਬੰਦਾ ਦੁਖੀ ਹੋਵੇ ਨਾ, ਉਹਨੂੰ ਜਿੱਦਾਂ ਆਂਹਦੇ ਹੁੰਦੇ ਨਾ, ਇਹਦੀ ਦੁੱਖ ਦੀ ਰਗ ਦੇ ਉੱਤੇ ਹੱਥ ਨਾ ਰੱਖ ਦਿਓ ਕਦੇ। ਅਸੀਂ ਤੇ ਪਹਿਲਾਂ ਹੀ MSPਆਂ ਤੋਂ ਦੁਖੀ ਆ, ਇਹਨਾਂ ਦੀਆਂ ਗਰੰਟੀਆਂ ਤੋਂ ਦੁਖੀ ਆ। ਅਸੀਂ 750 ਆਪਣਾ ਕਿਸਾਨ ਮਰਵਾ ਲਿਆ ਦਿੱਲੀ, ਹੁਣ ਰਹਿੰਦੀ ਖੁੰਦੀ ਕਸਰ ਇੱਥੇ ਸ਼ੰਭੂ ਬਾਰਡਰ ਤੇ, ਖੰਡੂਰੀ ਬਾਰਡਰ ਤੇ, ਖਨੌਰੀ ਬਾਰਡਰ ਤੇ ਪੂਰੀ ਕਰਤੀ। ਘੁਸ ਕੇ ਸਾਡੀ ਸਟੇਟ 'ਚ ਤੇ ਸਾਡੇ ਬੰਦਿਆਂ ਨੂੰ ਮਾਰਿਆ, ਗੋਲੀਆਂ ਚਲਾਈਆਂ। ਇਹ ਤੇ ਪਹਿਲੀ ਵਾਰੀ ਅਸੀਂ ਆਪਣੀ ਹੋਸ਼ 'ਚ ਦੇਖਿਆ ਵੀ ਸਿੱਧੀਆਂ ਗੋਲੀਆਂ ਪੁਲਿਸ ਵੱਲੋਂ ਆ ਰਹੀਆਂ। ਪਤਾ ਨਹੀਂ ਉਹ ਪੁਲਿਸ ਸੀ ਕਿ ਜਾਂ ਇਹਨਾਂ ਦੇ ਗੁੰਡੇ ਸੀ, ਸਿਰ 'ਚ ਗੋਲੀ ਵੱਜੀ ਹੈ ਸ਼ੁਭਪ੍ਰੀਤ ਦੇ।
ਪਰ ਜਦੋਂ ਉਹਨਾਂ ਤੋਂ ਸਵਾਲ ਪੁੱਛੇ ਜਾਂਦੇ ਆ, ਹਾਲਾਂਕਿ ਉਹਨਾਂ ਨੂੰ ਜਵਾਬ ਨਹੀਂ ਆਉਂਦੇ BJP ਲੀਡਰਾਂ ਨੂੰ ਜਦੋਂ ਕਿਸਾਨ ਸਵਾਲ ਕਰਦੇ ਨੇ, ਪਰ ਉਸ ਤੋਂ ਬਾਅਦ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ, ਇੱਕ ਵੀਡੀਓ ਤੁਸੀਂ ਵੀ ਦੇਖੀ ਹੋਣੀ ਹੈ, ਕਿ ਤੁਸੀਂ 1 ਤਰੀਕ ਤੱਕ ਮੇਰਾ ਸਾਥ ਦਿਓ, ਉਸ ਤੋਂ ਬਾਅਦ ਅਸੀਂ ਦੇਖ ਲਾਂਗੇ।
ਮੈਂ ਦੇਖੀ ਹੈ, ਮੈਂ ਕਈ ਵਾਰੀ ਉਹਦੀ ਵੀਡੀਓ ਦੇਖੀ ਆ। ਨਾ ਉਹਦਾ 1 ਤਰੀਕ ਤੱਕ ਕਿਸੇ ਨੇ ਸਾਥ ਦੇਣਾ ਤੇ ਨਾ ਉਹਨੇ 2 ਤਰੀਕ ਨੂੰ ਇਹਨਾਂ ਦੀ ਸਾਨੂੰ ਉਹਨੇ ਕੁਛ ਕਹਿਣਾ, ਨਾ ਛੇੜਨਾ, ਨਾ ਉਹਦੇ 'ਚ ਹਿੰਮਤ ਆ। ਉਹਨੂੰ ਤੇ ਉਹਦੇ ਕਹਿਣ ਦੀ ਕੀ ਗੱਲ ਹੈ, ਕਈ ਇਹੋ ਜਿਹੇ ਕਰੀ ਜਾਂਦੇ ਆ, ਹਾਥੀ ਨਿਕਲ ਜਾਂਦੇ ਹੁੰਦੇ ਤੇ ਉਹ ਪਿੱਛੇ ਦੂਜੇ ਉੱਦਾਂ ਹੀ ਕਰਦੇ ਹੁੰਦੇ।
ਉਹਨਾਂ ਨੇ ਤਾਂ ਸਾਫ਼ ਤੌਰ ਤੇ ਕਹਿ ਦਿੱਤਾ।
ਮੈਂ ਉਹ ਸ਼ਬਦ ਵਰਤਣਾ ਨਹੀਂ। ਹਾਥੀ ਨਿਕਲ ਜਾਂਦੇ ਹੁੰਦੇ ਆ ਤੇ ਉਹ ਪਿੱਛੇ ਆਪਣਾ ਬੋਲਦੇ ਰਹਿੰਦੇ, ਭੌਂਕਦੇ ਰਹਿੰਦੇ ਕਹਿ ਲਓ। ਤੇ ਇਹ ਤੂੰ ਜਿਨ੍ਹਾਂ ਨੇ ਮੋਦੀ ਸਾਹਿਬ ਕੋਲੋਂ ਨਹੀਂ ਡਰੇ, ਜਿਹੜੇ ਸਰਕਾਰਾਂ ਕੋਲੋਂ ਨਹੀਂ ਡਰਦੇ, ਤੇਰੀ ਕਿੰਗ ਤੂੰਬੀ ਕੋਲੋਂ ਡਰ ਜਾਣਗੇ? ਤੇਰੇ ਹਾਰਮੋਨੀਅਮ ਤੋਂ? ਤੇਰੇ ਕੋਲ ਕਿਹੜੀ ਫੌਜ ਹੈ ਬਈ? ਤੂੰ ਪੰਜਾਬ ਦੇ ਕਿਸਾਨਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ ਕਿੱਦਾਂ ਠੀਕ ਕਰ ਦੇਂਗਾ? ਬੜਾ ਦੁੱਖ ਹੋਇਆ। ਤੁਸੀਂ ਜੱਟ ਹੋ, ਕਿਸਾਨ ਹੋ, ਕਿਸੇ ਜੱਟ ਨੂੰ ਇਹ ਗੱਲ ਕਹਿਣੀ ਕਿ ਤੁਹਾਨੂੰ ਛਿੱਤਰਾਂ ਦੀ ਲੋੜ ਆ, ਤੁਹਾਨੂੰ ਛਿੱਤਰ ਮਾਰ ਮਾਰ ਕੇ ਮੈਂ ਭਜਾਉਣਾ, ਇਹ ਕੌਣ ਬਰਦਾਸ਼ਤ ਕਰੂਗਾ?
ਪਰ ਦੂਜੀ ਤਰਫ ਤਾਂ ਕਹਿੰਦੇ ਆ ਕਿ ਕਹਿ ਰਹੇ ਕਿ ਚੋਣ ਲੜਨਾ ਸੰਵਿਧਾਨਿਕ ਅਧਿਕਾਰ ਹੈ ਔਰ ਨਾਲ ਹੀ ਨਾਲ ਕਹਿੰਦੇ ਕਿ ਫਕੀਰਾਂ ਦੀ ਮੌਜ ਹੈ। ਪਹਿਲੇ ਵੀ ਉਹਨਾਂ ਨੇ ਚੋਣ ਜਿੱਤੀ ਔਰ ਉਹਨਾਂ ਨੇ ਇਹ ਤੱਕ ਕਹਿ ਦਿੱਤਾ ਕਿ ਮੈਂ ਤਾਂ ਜਦੋਂ ਦਿੱਲੀ ਦੇ ਵਿੱਚ ਸਾਂਸਦ ਸੀਗਾ, ਐਮਪੀ ਸੀਗਾ, ਮੈਂ ਤਾਂ ਸਿੰਘੂ ਬਾਰਡਰ ਔਰ ਟਿੱਕਰੀ ਬਾਰਡਰ ਤੱਕ ਆਂਦਾ ਰਿਹਾ ਔਰ ਮੇਰੇ ਅੰਡਰ ਹੀ ਪੈਂਦਾ ਸੀ। ਮੈਂ ਤਾਂ ਪਹਿਲੇ ਕਹਿੰਦਾ ਸੀ ਕਿ ਮੈਨੂੰ ਪਕੌੜੇ ਖਿਲਾ ਦਿਓ, ਬਾਅਦ 'ਚ ਅਸੀਂ ਗੱਲ ਕਰਾਂਗੇ।
ਸਭ ਝੂਠ ਬੋਲਦਾ। ਮੈਂ ਬਾਰਡਰ ਤੇ ਖੁਦ ਸੀਗਾ, ਅਸੀਂ ਕਦੀ ਨਹੀਂ ਦੇਖਿਆ ਇਹਨੂੰ, ਕਦੀ ਉੱਥੇ ਆਇਆ ਨਹੀਂ, ਕਦੀ ਸ਼ਕਲ ਨਹੀਂ, ਕਦੀ ਮਤਲਬ ਨਹੀਂ। ਇਹ ਨਾ ਆਪਣੇ ਆਪ ਨੂੰ ਵੱਡਾ ਦੱਸਣ ਲਈ ਕਿ ਮੈਂ ਕਿਸਾਨ ਹਮਾਇਤੀ ਹਾਂ, ਇਸ ਕਰਕੇ ਗੱਲਾਂ ਕਰਦਾ। ਅਸੀਂ ਨਹੀਂ ਦੇਖਿਆ ਕਦੀ, ਮੇਰੀ ਡਿਊਟੀ ਸੀ ਉੱਥੇ 24 ਘੰਟੇ ਦੀ।
ਪਰ ਭਾਰਤ ਦੇ ਪ੍ਰਧਾਨ ਮੰਤਰੀ ਪਟਿਆਲੇ ਆਏ, ਪੰਜਾਬ ਫੇਰੀ ਤੇ ਨੇ, ਔਰ ਉਹਦੇ ਵਿੱਚ ਅਗਰ jat mahasabha ਦੀ ਗੱਲ ਕੀਤੀ ਜਾਵੇ ਤਾਂ ਵੱਡੇ ਵੱਡੇ ਲੀਡਰ ਤੁਹਾਡੇ ਨਾਲ, ਕੈਪਟਨ ਅਮਰਿੰਦਰ ਸਿੰਘ ਦਾ ਨਾਮ ਬੋਲਦਾ, ਜੈਇੰਦਰ ਕੌਰ ਨੇ ਔਰ ਵੱਡੇ ਲੀਡਰ ਨੇ, ਕੀ ਉਹਨਾਂ ਦਾ ਵੀ ਵਿਰੋਧ ਕਰੋਗੇ ਤੁਸੀਂ? ਉਹਨਾਂ ਨੂੰ ਵੀ ਕਾਲੀ ਝੰਡੀਆਂ ਦਿਖਾਓਗੇ? ਉੱਥੇ ਵੀ ਕਿਸਾਨਾਂ ਨੂੰ ਕਿਹਾ, ਹੁਣ ਸਿੱਧਾ ਸਟੈਂਡ ਰੱਖੋਗੇ ਜਾਂ ਫਿਰ ਗੋਲ ਗੋਲ ਘੁੰਮ ਘੁਮਾ ਕੇ ਗੱਲ ਕਰੋਗੇ?
ਦੇਖੋ ਜੀ, ਸਾਡੀ ਜਿਹੜੀ ਨਹੀਂ ਗੋਲ ਗੱਲ ਨਹੀਂ ਕਰਦੇ। ਸਾਡੀ ਜਿਹੜੀ ਸਭਾ ਨਾ, ਆਲ ਇੰਡੀਆ jat mahasabha, ਜਿਵੇਂ ਕਿ ਤਲਵੰਡੀ ਨੇ ਦੱਸਿਆ ਵੀ ਬਹੁਤ ਪੁਰਾਣੀ ਸਭਾ ਹੈ। ਸਰ ਛੋਟੂ ਰਾਮ ਹੋਣੀ, ਸਰਦਾਰ ਬਲਦੇਵ ਸਿੰਘ ਹੋਣੀ, ਦਾਰਾ ਸਿੰਘ ਹੋਣੀ ਇਹਦੇ ਰਹੇ ਪ੍ਰਧਾਨ। ਉਹਨਾਂ ਨੇ ਸਭਾ ਵਾਸਤੇ ਸਾਰਿਆਂ ਨੂੰ ਇਕੱਠੇ ਰਹਿਣ ਵਾਸਤੇ, ਅਸੀਂ ਕਦੀ ਕਿਸੇ ਨੂੰ ਕਹਿੰਦੇ ਆ ਕਿ ਤੁਸੀਂ ਉਹਨੂੰ ਫਲਾਣੇ ਨੂੰ ਮਾਰ ਦਿਓ ਜਾਂ ਫਲਾਣੀ ਜਾਤੀ ਨਹੀਂ ਠੀਕ? ਅਸੀਂ ਤਾਂ ਕਹਿੰਦੇ ਸਾਰੀਆਂ ਜਾਤੀਆਂ, ਸਾਰੇ ਧਰਮਾਂ ਦੇ ਲੋਕ ਸਾਡੇ ਲਈ ਬਰਾਬਰ ਆ, ਪਰ ਤੁਸੀਂ ਆਪਣੇ ਲੋਕਾਂ ਨੂੰ ਮਜ਼ਬੂਤ ਕਰੋ। ਮਜ਼ਬੂਤ ਇਹ ਨਹੀਂ ਕਹਿੰਦੇ ਵੀ ਬੰਦੂਕਾਂ ਚਲਾਓ, ਅਸੀਂ ਕਹਿੰਦੇ ਹਾਂ ਆਰਥਿਕ ਤੌਰ 'ਤੇ ਮਜ਼ਬੂਤ ਹੋ, ਬੱਚਿਆਂ ਨੂੰ ਪੜ੍ਹਾਓ, ਆਹ ਜਿਹੜੇ ਵਹਿਮ ਭਰਮ ਆ ਇਹਨਾਂ ਚੋਂ ਨਿਕਲੋ। ਅਸੀਂ ਪੂਰੀਆਂ ਸਟੇਟਾਂ 'ਚੋਂ ਬੰਦ ਕਰਵਾਤਾ ਜੀ। ਪ੍ਰੀਤੀ ਭੋਜਨ ਨਹੀਂ ਹੁੰਦਾ ਇੱਕ, ਬੁੱਢਾ ਮਰ ਜਾਏ ਤੇ ਬਾਅਦ 'ਚ ਕਰਾਉਂਦੇ ਹੁੰਦੇ ਸੀ ਪ੍ਰੀਤੀ ਭੋਜਨ, ਉਹ ਬੰਦ ਕਰਾਤਾ। ਰਾਜਸਥਾਨ 'ਚ ਬਹੁਤ ਸੀ, ਹਰਿਆਣੇ 'ਚ ਬਹੁਤ ਸੀ। ਵੀ ਐਵੇਂ ਕਿਉਂ? ਬਾਪੂ ਤੇ ਚਲ ਗਿਆ, ਉਹਨੂੰ ਜੀਂਦੇ ਨੂੰ ਭਾਵੇਂ ਨੂੰ ਦੋ ਫੁਲਕੇ ਨਾ ਦਿੰਦੇ ਹੁਣ ਤੇ ਬਾਅਦ 'ਚ ਉਹਦਾ ਪ੍ਰੀਤੀ ਭੋਜਨ ਕਰਦੇ ਹੋ, ਲੱਖਾਂ ਰੁਪਈਏ ਖਰਚ ਦਿੰਦੇ ਹੋ, ਉਹ ਬੰਦ ਕਰਾਇਆ। ਫਿਰ ਅਸੀਂ ਦਹੇਜ ਪ੍ਰਥਾ ਦੇ ਉਲਟ ਹਾਂ ਬਿਲਕੁਲ, ਉਹ ਵੀ ਬੰਦ ਹੋ ਗਈ ਹੈ ਕਾਫੀ ਹੱਦ ਤੱਕ ਰਾਜਸਥਾਨ ਔਰ ਹਰਿਆਣੇ 'ਚ ਔਰ ਯੂਪੀ 'ਚ। ਪੰਜਾਬ 'ਚ ਲੱਗੇ ਆ, ਦੇਖੋ ਇਹ ਸਾਡੀ ਬੇਨਤੀ ਮੰਨ ਲੈਣਗੇ, ਇਹ ਵੱਡੇ ਵੱਡੇ ਵਿਆਹ ਨਾ ਕਰੋ।
ਕੈਪਟਨ ਅਮਰਿੰਦਰ ਸਿੰਘ ਦਾ ਵਿਰੋਧ ਹੋਊਗਾ, ਮਹਾਰਾਣੀ ਪ੍ਰਨੀਤ ਕੌਰ ਦਾ ਵਿਰੋਧ ਹੋਊਗਾ? ਇਹ ਮੇਰਾ ਸਵਾਲ ਸੀ।
ਕੈਪਟਨ ਅਮਰਿੰਦਰ ਸਿੰਘ ਦਾ ਜਿੱਥੇ ਸਾਰੀਆਂ BJP ਦਾ ਹੀ ਵਿਰੋਧ ਹੋ ਰਿਹਾ, ਸਾਰਿਆਂ ਦਾ ਵਿਰੋਧ ਹੋਏਗਾ, ਕਿਉਂ ਨਹੀਂ ਹੋਏਗਾ?
ਕੈਪਟਨ ਅਮਰਿੰਦਰ ਸਿੰਘ ਦਾ ਹੋਊਗਾ?
ਨਹੀਂ, ਉਹ ਵੀ BJP 'ਚ ਹੀ ਹੈ ਨਾ, ਸਾਡੇ ਪ੍ਰਧਾਨ ਆ।
ਹੋਊਗਾ ਵਿਰੋਧ?
ਜਦੋਂ ਕਾਂਗਰਸ ਦੇ ਵਿੱਚ ਸੀ ਉਦੋਂ ਵੀ ਸਾਡੇ, ਉਦੋਂ ਕੁਛ ਵੀ ਨਹੀਂ ਸੀਗੇ, ਨਾ ਉਹ ਪ੍ਰੈਜ਼ੀਡੈਂਟ ਸੀ ਨਾ ਉਹ CM ਸੀ। ਅਸੀਂ ਉਦੋਂ ਵੀ ਉਹਨਾਂ ਨੂੰ ਸਾਡੀ ਕਮੇਟੀ ਨੇ ਬਣਾਇਆ ਸੀ।
ਨਹੀਂ, ਹੁਣ ਵਿਰੋਧ ਕਰੋਗੇ?
ਤੇ
ਖੁੱਲ੍ਹਾ ਤੋਂ ਖੁੱਲ੍ਹੇ ਤੌਰ ਤੇ ਕਹਿੰਦੇ ਹੋ ਕਿ ਵਿਰੋਧ ਉਹਨਾਂ ਦਾ ਵੀ ਹੋਊ?
ਕਿਸਾਨ ਜਥੇਬੰਦੀਆਂ ਦੇ ਨਾਲ ਆ, ਜਿੱਦਾਂ ਕਿਸਾਨ ਜਥੇਬੰਦੀਆਂ ਕਹਿਣਗੀਆਂ ਉੱਦਾਂ ਕਰਾਂਗੇ।
ਨਾਲ ਹੀ ਨਾਲ ਇੱਕ ਨਾਂ jat mahasabha ਦੀ ਗੱਲ ਹੁੰਦੀ ਹੈ, sonia mann ਦਾ ਸਾਹਮਣੇ ਆਉਂਦਾ। ਹੁਣ ਤੁਸੀਂ ਕਿਹਾ ਕਿ ਕਿਸਾਨਾਂ ਦੇ ਨਾਲ ਆ ਅਸੀਂ, ਉਹ ਤਾਂ ਕਹਿ ਰਹੇ ਕਿ sonia mann ਕਹਿ ਰਹੇ ਕਿ ਉਹਨਾਂ ਨੇ ਤਾਂ ਕਹਿ ਰਹੇ ਕਿ sonia mann ਦੇ ਨਾਲ ਤਾਂ ਸਟੈਂਡ ਹੀ ਨਹੀਂ ਲਿਆ ਗਿਆ, ਉਹ ਤਾਂ ਇਕੱਲੇ ਚੱਲ ਗਏ ਸੀ ਕਹਿ ਰਹੇ ਕਿਸਾਨ।
sonia mann ਤੇ ਕਿਉਂ ਗਏ, ਕਿਉਂ ਗਈ ਇਕੱਲੇ? ਉਹ ਕਿਹਨੂੰ ਪੁੱਛ ਕੇ ਗਈ? ਸਾਨੂੰ ਤਾਂ ਫੋਨ ਤੱਕ ਨਹੀਂ ਕੀਤਾ ਉਹਨੇ। ਉਹ ਕਿਹੜੀ ਹੁਣੇ ਸ਼ਬਦ ਵਰਤਿਆ ਸੀ ਤੁਸੀਂ, ਉਹ ਲੈਣਾ ਚਾਹੁੰਦੀ TRP.
TRP।
ਉਹਨੂੰ ਆਦਤ ਹੈ, ਜਿਹੜੇ ਬੰਬਿਓਂ ਹੋ ਜਾਂਦੇ ਨੇ, ਜਿਨ੍ਹਾਂ ਦੀਆਂ ਫੋਟੋ ਫਾਟੋ ਕਿਸੇ 'ਚ ਲੱਥ ਜਾਂਦੀਆਂ ਗਾਉਂਦਿਆਂ ਗਾਉਂਦਿਆਂ, ਉਹ TRP ਦਾ ਬੜਾ ਖਹਿੜਾ ਕਰਦੇ ਆ ਕਿ ਮੈਂ ਆਰਟਿਸਟ ਹਾਂ, ਇਹ ਹੈ। ਉੱਥੇ ਜ਼ਰੂਰ ਆਉਂਦੀ ਰਹੀ ਸਾਡੇ ਅੰਦੋਲਨ 'ਚ, ਅਸੀਂ ਉਹਦੀ ਇੱਜ਼ਤ ਕਰਦੇ ਸੀ। ਫਿਰ ਸਿਫਾਰਸ਼ਾਂ ਬੜੀਆਂ ਪਵਾਈਆਂ ਸੀ ਤੇ ਫਿਰ ਕਹਿੰਦੀ ਕਿ ਮੈਂ ਕਿਸਾਨਾਂ ਦੇ ਨਾਲ, ਉੱਦਣ ਦੀ ਜਿੱਦਣ ਦਾ ਕੱਢਿਆ ਇਹਨੂੰ ਬਾਹਰ, ਉੱਦਣ ਦਾ ਕਿਸਾਨਾਂ ਦੇ ਨਾਲ ਕੀ ਕਰ ਲਿਆ ਇਹਨੇ? ਕੋਈ ਦੱਸੋ ਨਾ ਵੀ ਇਹ ਗਈ ਮੁੜ ਕੇ ਦੁਬਾਰਾ ਖਨੌਰੀ ਬਾਰਡਰ ਜਾਂ ਸ਼ੰਭੂ ਬਾਰਡਰ ਜਾਂ 10 ਬੰਦੇ 10, ਓ ਕੋਈ ਗੋਲਾ ਨਹੀਂ ਵੱਜਾ ਇਹਨੂੰ।
ਪਰ ਉਹ ਤਸਵੀਰਾਂ ਦੇਖੀਆਂ ਹੋਣੀਆਂ, ਅੱਥਰੂ ਗੈਸ ਦੇ ਗੋਲੇ ਤੱਕ ਵੱਜੇ ਉਹਨਾਂ ਨੂੰ।
ਅੱਥਰੂ ਗੈਸ ਦਾ ਧੂੰਆਂ ਜਿੱਥੇ ਉੱਡਦਾ ਸੀ, ਉੱਥੋਂ ਦੀ ਲੰਘ ਗਈ ਸੀ। ਉਹ ਛਿੱਕਾਂ ਛੁੱਕਾਂ ਹੋਈਆਂ ਜ਼ਰੂਰ, ਤੇ ਕੋਈ ਗੋਲਾ ਨਹੀਂ ਵੱਜਾ, ਕਿਸੇ ਨੇ ਡਾਂਗ ਨਹੀਂ ਮਾਰੀ। ਇਹ ਕਹਾਣੀਆਂ ਉਹ CRP ਲੈਣ ਦੀਆਂ, TRP।
ਪਰ ਤੁਹਾਡੇ ਨਾਲ ਤਾਂ ਕਹਿ ਰਹੇ ਕਿ ਗੱਲਬਾਤ ਸੀ, ਮਤਲਬ ਕਿ ਹੁੰਦੀ ਰਹਿੰਦੀ ਸੀ।
ਮੈਂ ਹੀ ਤੇ ਬਣਾਈ ਸੀ।
ਹਾਂਜੀ ਹਾਂਜੀ, ਤੁਸੀਂ ਬਣਾਏ ਸੀ ਔਰ ਤੁਹਾਡੇ ਨਾਲ ਤਾਂ ਸਟੇਜ ਵੀ ਸਾਂਝੇ ਕਰਦੇ ਰਹੇ ਆ ਵੱਡੇ ਵੱਡੇ
ਹਾਂਜੀ, ਤੇ ਮੈਨੂੰ ਪੁੱਛੇ ਤੋਂ ਬਗੈਰ ਹੀ ਤੂੰ ਅਸਤੀਫਾ ਦੇ ਰਹੀ ਹੈ, ਤੇ ਫਿਰ ਅੱਧਾ ਘੰਟਾ ਵੀ ਨਹੀਂ ਮੈਂ ਤਾਂ ਲਾਇਆ। ਜਦੋਂ ਪਤਾ ਲੱਗਾ ਸੀ, ਉਸ ਵੇਲੇ ਚਿੱਠੀ ਭੇਜਤੀ ਉਹਨੂੰ ਕਿ ਆ ਲਓ ਜੀ ਤੁਸੀਂ। ਫਿਰ ਮੈਂ ਨਾਲ ਇਹ ਵੀ ਕਿਹਾ, ਉਹਨੂੰ ਮਾੜਾ ਨਹੀਂ ਕਿਹਾ, ਮੈਂ ਕਿਹਾ ਜਦੋਂ ਤੇਰਾ ਠੀਕ ਹੋ ਜਾਏ ਸਿਸਟਮ ਉੱਪਰ ਵਾਲਾ, ਉਦੋਂ ਫੇਰ ਦੱਸਦੀ ਵੀ ਅਸੀਂ ਆਪਣੇ ਬੰਦਿਆਂ ਨੂੰ। ਸਾਡੀ ਸੰਸਥਾ ਦੀ ਨਾ ਇੱਕ ਬਹੁਤ ਵੱਡੀ ਗੱਲ ਆ, ਅਵਲ ਤੇ ਅਸੀਂ ਸੋਚ ਸਮਝ ਕੇ ਬਣਾਉਂਦੇ ਜਿਹਨੂੰ ਬਣਾਈਏ, ਤੇ ਫਿਰ ਜੇ ਉਹ ਕੋਲ ਕੋਈ ਗਲਤੀ ਵੀ ਹੋ ਜਾਏ ਤੇ ਅਸੀਂ ਛੱਡਦੇ ਨਹੀਂ ਉਹਨੂੰ। ਸਾਡੇ ਇੱਕ ਹੋਰ ਨਾਅਰਾ ਦਿੱਤਾ ਜੀ ਸਾਡੇ ਬੰਦਿਆਂ ਨੇ, ਜਿਹਨੇ ਜੱਟ ਦੇ ਘਰ ਜਨਮ ਲੈ ਲਿਆ ਨਾ, ਉਹ ਸਾਡੀ ਜਾਟ ਮਹਾਸਭਾ ਦਾ ਐਟੋਮੈਟਿਕਲੀ ਮੈਂਬਰ ਆ। ਦਾਰਾ ਜੀ ਕਹਿੰਦੇ ਹੁੰਦੇ ਸੀਗੇ ਵੀ ਮੈਂਬਰਸ਼ਿਪ ਡਰਾਈਵ ਕਿਉਂ ਨਹੀਂ ਕਰਦੇ ਤੁਸੀਂ, ਕਾਰਡ ਬਣਾ ਕੇ ਦਿਓ। ਅਸੀਂ ਕਿਹਾ ਜੀ ਸਾਡੇ ਬੰਦੇ ਕਹਿੰਦੇ ਜੇ ਜੱਟ ਦੇ ਘਰ ਜਨਮ ਲਿਆ ਤੇ ਉਹ ਜਾਟ ਮਹਾਸਭਾ ਦਾ ਮੈਂਬਰ ਆ। ਅਸੀਂ ਇੱਦਾਂ ਹੀ ਮੈਂਬਰ, ਸਾਡੇ ਕਿਸੇ ਨਾਲ ਵੈਰ ਵਿਰੋਧ ਨਹੀਂ, ਤੇ ਜਿਹੜਾ ਕੰਮ ਕਰਨਾ ਚਾਹੁੰਦਾ ਸਾਰੀਆਂ ਪਾਰਟੀਆਂ 'ਚੋਂ ਹੁਣ ਅਕਾਲੀ ਦਲ ਦਾ ਸ਼੍ਰੋਮਣੀ ਕਮੇਟੀ ਦਾ ਜਨਰਲ ਸੈਕਟਰੀ, ਅਕਾਲੀ ਦਲ ਸ਼੍ਰੋਮਣੀ ਦਲ ਜਿਹੜਾ ਵੀ ਆ
ਨੈਸ਼ਨਲ ਸੈਕਟਰੀ ਤੁਸੀਂ ਬਣਾਇਆ ਅੱਜ।
ਉਹਨੂੰ ਬਣਾਇਆ, ਤੇ ਅਕਾਲੀ ਦਲ ਨਾਲ ਸਾਡਾ ਕੋਈ ਵੈਰ ਥੋੜ੍ਹੀ, ਅਸੀਂ ਤਾਂ ਉਹਦੇ ਚੋਂ ਬੰਦਾ ਲੈ ਲਿਆ।
ਤੁਸੀਂ ਕਾਂਗਰਸੀ ਹੋ, ਉਹ ਅਕਾਲੀ ਦਲ ਤੋਂ ਨੇ, ਕੈਪਟਨ ਸਾਹਿਬ ਹੁਣ BJP ਦੇ ਵਿੱਚ ਚਲੇ ਗਏ ਤੇ BJP ਦਾ ਤੁਸੀਂ ਕਹਿ ਦਿੱਤਾ ਕਿ ਵਿਰੋਧ,
ਹਾਂ, ਇਹੀ ਤੇ ਕਹਿਣਾ ਵੀ ਪਾਰਟੀਆਂ ਨਾਲ ਸਾਡੀ ਸਭਾ ਦਾ ਕੋਈ ਸੰਬੰਧ ਨਹੀਂ ਕਿ ਕੱਲ੍ਹ ਨੂੰ ਕੋਈ ਆਪ ਦਾ ਆਊਗਾ ਨਾ, ਜੱਟ ਹੋਊਗਾ, ਕਹੇਗਾ ਮੈਂ ਕੰਮ ਕਰਨਾ ਚਾਹੁੰਦਾ ਤੁਹਾਡੀ ਸਭਾ 'ਚ, ਅਸੀਂ ਉਹਦਾ ਵੀ ਸਵਾਗਤ ਕਰਾਂਗੇ। CPI ਦਾ, CPM ਦਾ, ਉਹਦਾ ਵੀ ਸਵਾਗਤ ਕਰਾਂਗੇ, ਕਿਉਂਕਿ ਤੁਸੀਂ ਜੱਟਾਂ ਦੀ ਭਲਾਈ ਵਾਸਤੇ ਆਏ ਹੋ, ਕਿਸਾਨਾਂ ਦੀ ਭਲਾਈ ਵਾਸਤੇ ਆਏ ਹੋ।
ਪਰ ਇਹ ਤਾਂ ਨਹੀਂ ਹੋਊਗਾ ਕਿ BJP ਦਾ ਵਿਰੋਧ ਹੋਊਗਾ ਔਰ ਦੂਜੀ ਪਾਰਟੀਆਂ ਨੂੰ ਕਿਤੇ ਨਾ ਕਿਤੇ ਅੰਦਰ ਖਾਤੇ ਸਪੋਰਟ ਕੀਤਾ ਜਾਊਗਾ, ਕਿ ਸਿਰਫ ਵਿਰੋਧ ਹੀ ਕਰੋਗੇ ਕਿ ਸਪੋਰਟ ਵੀ ਕਰੋਗੇ?
ਤੁਸੀਂ ਕੋਈ ਇੱਕ ਵੀ ਸ਼ਬਦ ਸੁਣਿਆ ਵੀ BJP ਦਾ ਵਿਰੋਧ ਕਰੋ ਤੇ ਕਾਂਗਰਸ ਨੂੰ ਵੋਟ ਪਾ ਦਿਓ? ਕਿਹਾ ਮੈਂ? ਨਹੀਂ ਕਿਹਾ, ਨਾ ਕਹਿਣਾ, ਨਾ ਮੈਂ ਇਹ ਕਹਿਣਾ ਜੀ ਅਕਾਲੀ ਦਲ ਨੂੰ ਪਾ ਦਿਓ, ਨਾ ਮੈਂ ਕਹਿਣਾ ਆਪ ਨੂੰ ਪਾਓ। ਅਸੀਂ ਤਾਂ ਇੱਕ ਨਾਅਰਾ ਦਿੱਤਾ ਪਿੱਛੇ ਵੀ ਜਿਹੜਾ ਵੀ ਆਪਣਾ ਜੱਟ ਵਿਰੋਧੀ ਆ, ਉਹ ਸਾਡਾ ਵਿਰੋਧੀ ਹੈ, jatmahasabha ਦਾ ਵਿਰੋਧ ਕਰੂ। ਜਿਹੜਾ ਜੱਟ ਵਿਰੋਧੀ ਆ, ਕਿਸਾਨ ਵਿਰੋਧੀ ਆ, ਮਜ਼ਦੂਰ ਵਿਰੋਧੀ ਆ, ਅਸੀਂ ਆਟੋਮੈਟਿਕਲੀ ਉਹਦੇ ਵਿਰੋਧੀ ਆ।
ਤੇ ਹੁਣ jat mahasabha ਕਿਸਾਨਾਂ ਦੇ ਨਾਲ ਕਿਸ ਤਰ੍ਹਾਂ ਖੜੂਗੀ, ਜਿਸ ਤਰ੍ਹਾਂ ਦੇ ਨਾਲ ਬਿਆਨਬਾਜ਼ੀ, ਕਿਉਂਕਿ BJP ਦੇ ਹੋਰ ਵੀ ਲੀਡਰ ਹੁਣ ਬੋਲਣਾ ਸ਼ੁਰੂ ਹੋ ਗਏ।
ਆਏ ਸਾਡੇ ਉਹ ਭਾਰਤੀ ਕਿਸਾਨ ਪੰਜਾਬ ਕਿਸਾਨ ਮਜ਼ਦੂਰ ਏਕਤਾ, ਆ ਜਾਓ ਅੱਗੇ ਆ ਜਾਓ, ਯੂਨੀਅਨ ਇਹਨਾਂ ਦੀ ਬੜੀ ਵੱਡੀ, ਤੇ ਇਹ ਕਰ ਰਹੇ ਵਿਰੋਧ ਉੱਥੇ।
ਪਰ ਗੱਲਾਂ
ਇਹਨਾਂ ਦਾ ਭਰਾ ਸਾਡਾ ਪ੍ਰਧਾਨ ਹੈ ਡਿਸਟ੍ਰਿਕਟ ਦਾ।
ਪਰ BJP ਦੇ ਲੋਕ ਸਾਫ਼ ਤੌਰ ਤੇ ਫਿਰ ਇਹ ਕਿਉਂ ਕਹਿੰਦੇ ਨੇ ਕਿ ਕਹਿ ਰਹੇ ਕਿ ਕਿਸਾਨਾਂ ਦੀ ਗੱਲ ਹੋ ਰਹੀ ਹੈ, ਮਜ਼ਦੂਰਾਂ ਦੀ ਗੱਲ ਤਾਂ ਕਰੇ ਕਿ ਕੋਈ ਕਰ ਹੀ ਨਹੀਂ ਰਿਹਾ?
ਅਸੀਂ ਤੇ ਦੋਨਾਂ ਦੀ ਕਰਦੇ ਹਾਂ। ਇਹਨਾਂ ਦੀ ਜਥੇਬੰਦੀ ਕਿਸਾਨ ਮਜ਼ਦੂਰ ਏਕਤਾ ਆ, ਕਿਸਾਨ ਮਜ਼ਦੂਰ ਏਕਤਾ, ਤੇ ਉਹ BJP ਵਾਲੇ ਹੁਣ
ਲੱਗਦਾ ਨਹੀਂ ਕਿ ਇਸ ਤਰ੍ਹਾਂ ਦੇ ਬਿਆਨਬਾਜ਼ੀ ਆਉਂਦੀ ਹੈ ਔਰ ਬਿਆਨਬਾਜ਼ੀ ਕਿਤੇ ਨਾ ਕਿਤੇ
ਮਸਲੇ ਰੱਖੇ ਜੀ ਮਨਰੇਗਾ ਦਾ, ਜਿੱਦਾਂ ਮਨਰੇਗਾ ਦੀ ਦਿਹਾੜੀ ਆ ਮਜ਼ਦੂਰਾਂ ਦੀ ਆ, ਉਹ 240 ਰੁਪਏ ਪ੍ਰਤੀ ਦਿਨ ਦੇ ਰਹੀ ਹੈ ਸਰਕਾਰ। ਉਹਦੇ ਅਸੀਂ ਪ੍ਰਤੀ ਵਿਰੋਧਤਾ ਕਰ ਰਹੇ ਹਾਂ ਕਿ 700 ਰੁਪਏ ਮਜ਼ਦੂਰ ਦੀ ਦਿਹਾੜੀ ਹੋਣੀ ਚਾਹੀਦੀ ਆ। ਮਜ਼ਦੂਰ ਇਕੱਲਾ ਨਹੀਂ ਹੈਗਾ ਕਿ ਉਹ ਕੰਮ ਕਰਦਾ ਰਹੇ ਤੇ ਉਹਨੂੰ ਵਿਚਾਰੇ ਨੂੰ ਦਿਹਾੜੀ ਨਾ ਪੂਰੀ ਮਿਲੇ। ਇਹ ਕਰਕੇ ਅਸੀਂ ਤੇ ਪੂਰਾ ਵਿਰੋਧ ਕਰ ਰਹੇ ਹਾਂ। ਬਾਰਡਰ ਦੇ ਉੱਤੇ ਜਿਹੜੇ ਅਸੀਂ ਲਿਖ ਕੇ ਦਿੱਤੀਆਂ ਨੇ ਮੰਗਾਂ ਆਪਣੀਆਂ, ਉਹਨਾਂ ਦੇ ਵਿੱਚ ਮਜ਼ਦੂਰਾਂ ਦਾ ਵੀ ਅਸੀਂ ਪਹਿਲ ਦੇ ਆਧਾਰ ਦੇ ਉੱਤੇ ਮੁੱਦਾ ਚੁੱਕਿਆ ਹੋਇਆ।
ਤੇ ਬਿਲਕੁਲ ਇਸੀ ਤਰ੍ਹਾਂ ਦੇ ਨਾਲ ਹੁਣ ਰੋਡ ਮੈਪ ਬਣਾਇਆ ਕੁਝ ਖਾਸ ਤੌਰ ਤੇ ਹੁਣ jat mahasabha ਦੇ ਜਿਹੜੇ ਵੀ ਮੈਂਬਰ ਨੇ, ਕਰੋੜਾਂ ਦੇ ਵਿੱਚ ਮੈਨੂੰ ਲੱਗਦਾ ਕਿ 7-8 ਕਰੋੜ, 7 ਕਰੋੜ ਦੇ ਉਹਨਾਂ ਤੱਕ ਕੋਈ ਸੁਨੇਹਾ ਲਾਇਆ ਕਿ ਕੁਝ?
ਅਸੀਂ ਜਿਹੜਾ ਸਾਡਾ ਸੁਨੇਹਾ ਹੁੰਦਾ ਪੂਰੇ ਦੇਸ਼ 'ਚ ਜਾਂਦਾ ਜੀ। ਸਾਡੀ ਕੋਈ ਇਹ ਥੋੜ੍ਹੀ ਸੰਸਥਾ ਵੀ ਉਹਨੇ ਪੁੱਛ ਕੇ ਗੱਲ ਨਹੀਂ ਕੀਤੀ ਜਾਂ ਇੱਦਾਂ। ਅੱਜ ਦੀਆਂ ਖਬਰਾਂ ਹੁਣ ਪੂਰੇ ਦੇਸ਼ 'ਚ ਜਾਣਗੀਆਂ। ਖੁਦ ਹੀ ਆਪਣਾ ਉਹ ਲੱਗੇ ਹੋਣੇ ਸਾਡੀ jat mahasabha ਦੀ ਸੁਣਨ, ਤੁਹਾਡੀਆਂ ਹੀ ਗੱਲਾਂ ਸੁਣਨੀਆਂ ਉਹਨਾਂ, ਫਿਰ ਉਹਨਾਂ ਨੇ ਪੂਰੇ ਦੇਸ਼ 'ਚ ਪਹੁੰਚਾਉਣੀਆਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਬੜੀ ਮਿਹਰਬਾਨੀ ਤੁਹਾਡੀ, ਬਹੁਤ ਬਹੁਤ ਧੰਨਵਾਦ। ਤੁਸੀਂ ਬੜੇ ਪਿਆਰ ਨਾਲ ਗੱਲਬਾਤ ਕੀਤੀ ਆ, ਤੁਸੀਂ ਹਮੇਸ਼ਾ ਹੀ ਕਰਦੇ ਹੋ, ਅੱਗੇ ਵੀ ਕਰਦੇ ਰਹਿਣਾ। ਸਾਡੇ ਗਰੀਬ ਜੱਟਾਂ ਦੀ ਮਦਦ ਕਰੋ, ਕਿਸਾਨਾਂ ਦੀ, ਮਜ਼ਦੂਰਾਂ ਦੀ। ਤੇ
ਗਰੀਬ ਜੱਟਾਂ ਦੀ ਤੁਸੀਂ ਗੱਲ ਕੀਤੀ ਹੈ, ਚਲੋ ਮੈਂ ਇਹਦੇ ਵਿੱਚੋਂ ਸਵਾਲ ਕਰ ਲੈਂਦਾ। ਕੁਛ ਲੋਕ ਕਹਿੰਦੇ ਨੇ, BJP ਦੇ ਲੋਕ ਵੀ ਕਹਿੰਦੇ ਨੇ ਔਰ ਕੁਛ ਹੋਰ ਵੀ ਲੋਕ ਕਹਿੰਦੇ ਨੇ, ਕਹਿ ਰਹੇ ਕਿ ਜੱਟ ਗਰੀਬ ਕਿੱਥੇ, ਕਹਿ ਰਹੇ ਕਿ ਰੇਂਜ ਰੋਵਰਾਂ 'ਚ ਘੁੰਮ ਰਹੇ ਆ, ਫੋਰਚੂਨਰਾਂ 'ਚ ਘੁੰਮ ਰਹੇ ਆ, ਕਿਸਾਨੀ ਅੰਦੋਲਨ ਦੇ ਵਿੱਚ।
ਮੈਂ ਦੱਸ ਦੇਵਾਂ, 85% ਪੰਜਾਬ 'ਚ ਜਿਹੜੀ ਜ਼ਮੀਨ ਹੈ ਨਾ, ਉਹ 5 ਏਕੜ ਤੋਂ ਘੱਟ ਆ, ਔਰ 10% ਜ਼ਮੀਨ ਹੈ ਜਿਹੜੀ 20 ਕਿੱਲੇ ਆ, ਤੇ ਜਿਹੜੀ 20 ਤੋਂ ਉੱਪਰ ਆ ਉਹ ਬੜੀ ਲਿਮਟਿਡ 4-5% ਹੋਏਗੀ। ਉਹਨਾਂ ਦਾ ਵੀ, ਵੱਡਿਆਂ ਦਾ ਵੀ ਨਾਂ ਨਹੀਂ ਲੈਣਾ, ਗੁੱਸਾ ਕਰ ਲੈਣਗੇ। ਉਹਨਾਂ ਕੋਲ ਕਈਆਂ ਕੋਲ 100, 200, 400, 500 ਵੀ ਹੈਗੀ ਆ, ਲੇਕਿਨ ਜਿਹੜੀ ਕੈਟਾਗਰੀ 'ਚ ਅਸੀਂ ਆਉਂਦੇ ਆ ਨਾ, ਉਹ 85% 'ਚ ਅਸੀਂ ਆਉਂਦੇ ਆ। 5 ਏਕੜ ਕਿਸੇ ਕੋਲ ਜ਼ਮੀਨ ਨਹੀਂ ਹੈਗੀ 85% ਪੰਜਾਬ 'ਚ ਲੋਕਾਂ ਕੋਲ, ਜੱਟਾਂ ਕੋਲ ਤੇ ਕਿਸਾਨਾਂ ਕੋਲ। ਕਿਸਾਨ ਤੇ ਹੁਣ ਕੀ ਤੁਹਾਨੂੰ ਕਹੀਏ ਵੀ।
ਇਹ ਜਿਹੜਾ ਕਿਹੜਾ ਇਕਨੋਮਿਕ ਤੌਰ ਤੇ ਬਹੁਤ ਹੀ ਗਰੀਬ ਹੋ ਗਿਆ।
ਬਿਲਕੁਲ।
ਜੇ ਖਰਚਾ ਲਾ ਲਈਏ ਨਾ ਝੋਨੇ ਦਾ, ਪਾਣੀ ਦਾ, ਟਰੈਕਟਰ ਦਾ, ਪੈਸਟੀਸਾਈਡ ਦਾ, ਜੱਟ ਨੂੰ ਨਹੀਂ ਬਚ ਰਿਹਾ ਕੁਛ ਵੀ। ਤੇ ਜੇ ਤੁਸੀਂ ਬੱਚਾ ਪੜ੍ਹਾਉਣਾ ਜਾਂ ਮੋਟਰਸਾਈਕਲ 'ਚ, ਮੈਂ ਗੱਡੀ ਦੀ ਤੇ ਗੱਲ ਹੀ ਨਹੀਂ ਕਰ ਰਿਹਾ, ਮੋਟਰਸਾਈਕਲ 'ਚ ਤੇਲ ਪਾਉਣ ਨੂੰ ਪੈਸੇ ਨਹੀਂ ਹੁੰਦੇ। ਇਹ ਆੜ੍ਹਤੀਏ ਚਲਾ ਰਹੇ ਸਾਡਾ ਝੋਨਾ ਤੇ ਕਣਕ ਉਹੀ ਲਵਾਉਂਦੇ ਆ, ਤੇ ਪੈਦਾ ਕਰਕੇ ਜਦੋਂ ਘਰ ਲਿਆਉਣੀ ਹੈ ਤੇ ਫਿਰ ਉਹਨਾਂ ਪਹਿਲਾਂ ਪੈਸੇ ਲੈ ਆਉਣੇ, ਆੜ੍ਹਤੀਆਂ ਦੇ ਜਾਂਦੀ, ਘਰ 'ਚ ਲਿਆਉਣੀ ਨਹੀਂ ਦਿੰਦੇ। ਜਦੋਂ ਫਸਲ ਤੇ ਕਰਜ਼ਾ ਪਹਿਲਾਂ ਚੁੱਕ ਲੈਣਾ ਤੇ ਫਿਰ ਉਹਦੇ ਸੁੱਟ ਦੇਣੀ, ਉਹਨੇ ਪੁਰਾਣੇ ਕੱਟ ਕੇ ਨਵੇਂ ਹੋਰ ਥੋੜ੍ਹੇ ਬਹੁਤੇ ਦੇ ਦੇਣੇ।
ਬਿਲਕੁਲ, ਤੇ ਸਾਫ਼ ਤੌਰ ਤੇ ਗੱਲਬਾਤ ਕੀਤੀ ਔਰ jat mahasabha ਵੱਲੋਂ ਵੀ ਪਹਿਲੇ ਵੀ ਪ੍ਰੈਸ ਕਾਨਫਰੰਸਾਂ ਕੀਤੀਆਂ ਗਈਆਂ ਤੇ ਹੁਣ ਵੀ ਕਲੀਅਰ ਕਰਤਾ ਕਿ ਹੁਣ ਅਸੀਂ BJP ਦਾ ਵਿਰੋਧ ਕਰਾਂਗੇ, ਪੁਰਜੋਰ ਵਿਰੋਧ ਕਰਾਂਗੇ। ਪਰ BJP ਦੇ ਲੀਡਰਾਂ ਦੇ ਵੀ ਬਿਆਨ ਸਾਹਮਣੇ ਆਏ ਔਰ ਉਹਨਾਂ ਨੇ ਸਾਫ਼ ਤੌਰ ਤੇ ਕਿਸਾਨਾਂ ਦੇ ਵਿਰੋਧੀ ਬਿਆਨ ਵੀ ਦਿੱਤੇ ਨੇ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਆਖਰ 1 ਤਰੀਕ ਤੱਕ BJP ਦੇ ਲੀਡਰ ਤਾਂ ਕਹਿੰਦੇ ਆ ਔਰ jat mahasabha ਵੱਲੋਂ ਵੀ ਕਿਹਾ ਗਿਆ ਕਿ ਵਿਰੋਧ ਕੀਤਾ ਜਾਵੇਗਾ, ਇਸ ਵਿਰੋਧ ਦਾ ਅਸਰ ਕੀ ਪੈਂਦਾ, ਇਹ ਤਮਾਮ ਚੀਜ਼ਾਂ ਦੇਖਣ ਵਾਲੀਆਂ ਹੋਣਗੀਆਂ। ਵੀਡੀਓ ਜਰਨਲਿਸਟ ਅਮਨ ਦੇ ਨਾਲ my punjabi tv, Chandigarh.